ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਗਾਵਾ ਕਸਬਾ ਉਹਦੇ ਨੇੜੇ ਟਪਿਆਲਾ ਪਿੰਡ ਉਹਦੇ ਸਕੂਲ ਦੇ ਵਿੱਚ ਸਿੱਖਿਆ ਮੰਤਰੀ ਸ਼ਿਸ਼ੋਧिया ਕੇਜਰੀਵਾਲ ਤੇ ਮੁੱਖ ਮੰਤਰੀ ਦੀਆਂ ਆਉਂਦੀਆਂ ਕੱਲ ਦੀਆਂ ਖਬਰਾਂ ਨੇ ਪਹਿਲੀ ਵਾਰ ਵੇਖ ਰਹਾ ਹਾਂ ਕਿ ਸਰਕਾਰ ਆਪਣੇ ਪ੍ਰੋਗਰਾਮਾਂ ਨੂੰ ਜਨਤਕ ਨਹੀਂ ਕਰ ਰਹੀ ਕਿਉਂਕਿ ਸਕੂਲ ਦੇ ਬੱਚਿਆਂ ਦੇ ਮਾਪਿਆਂ ਨੂੰ ਸੱਦ ਕੇ ਕਿਹਾ ਗਿਆ ਵੀ ਮੁੱਖ ਮੰਤਰੀ ਸਾਹਿਬ ਆਉਣਗੇ ਤੁਸੀਂ ਕੋਈ ਵੀ ਅਜਿਹਾ ਸਵਾਲ ਨਹੀਂ ਕਰਨਾ ਭਾਈ ਕਾਲੀ 50 ਨਹੀਂ ਬਨਣੀ ਨਾ ਪੱਗ ਬਨਣੀ ਇੰਨਾ ਖਤਰਾ ਹੁੰਦਾ ਕੱਲਾ ਮੰਗਾ ਮੰਨਣੀਆਂ ਹੈਗੀਆਂ ਆ ਡੀਸੀ ਸਾਹਿਬਾ ਇੱਥੇ ਦੋ ਤਿੰਨ ਦਿਨ ਆ ਕੇ ਸਕੂਲੇ ਬੈਠੇ ਰਹੀ 25 ਦਾ ట్రాਫਾਰਮ 63 ਦਾ ਕਰਨ ਬਾਰੇ 6 ਮਹੀਨੇ ਤੋਂ ਮੰਗ ਸੀ ਉਹ ਹੁਣ ਪੂਰੀ ਹੈਗੀ ਹੋ ਗਈ ਆ ਔਰ ਉਹਦੇ ਚੋਂ ਹੁਣ ਪ੍ਰੋਗਰਾਮ ਕਹਿੰਦੇ ਲੇਟ ਹੋ ਗਿਆ ਕੋਈ ਸੱਚ ਨਹੀਂ ਦੱਸਿਆ ਜਾ ਰਿਹਾ ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ ਫੈਸਲਾ ਕੀਤਾ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਆ ਲੋਪੋਕੇ ਦੇ ਕਸਬੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਸਵਾਲ-ਜਵਾਬ ਕਰਨ ਜਾਣਾ ਵਾ ਕਿਉਂ ਕਿ ਮੋਦੀ ਸਰਕਾਰ ਤੇ ਅੰਮਿਤ ਛਾ ਦੇ ਆਖੇ ਲੱਗ ਕੇ ਸਾਡੇ ਮੁੱਖ ਮੰਤਰੀ ਨੇ ਅੱਧੀ ਰਾਤ ਜਿਵੇਂ ਕਿਸਾਨਾਂ ਨੂੰ ਰਾਤ ਭਰ ਉਹਨਾਂ ਮੋਰਚਿਆਂ ਦੇ ਵਿੱਚ ਦਮਨਕਾਰੀ ਨੀਤੀ ਬਣਾਈ ਸਾਡਾ ਸਮਾਨ ਤੋੜਿਆ ਪੰਨਿਆ ਮਟਾਵਾਂ ਕਿਸਾਨਾਂ ਤੇ ਜ਼ੁਲਮ ਕੀਤੇ ਲੀਡਰਾਂ ਤੇ ਜ਼ੁਲਮ ਕੀਤੇ ਉਹ ਚਿੱਟੇ ਦਿਨ ਵਿੱਚ ਅਸੀਂ ਸਵਾਲ ਕਰਨ ਜਾਣਾ ਚਾਹੁੰਦੇ ਅਸੀਂ ਰਾਤ ਨਹੀਂ ਜਾਣਾ ਚਾਹੁੰਦੇ ਹੈਲਥੀ ਡੈਮੋਕ੍ਰੇਸੀ ਸਾਡੇ ਮੁੱਖ ਮੰਤਰੀ ਸੀ ਸਾਬ ਕਹਿੰਦੇ ਸੀ ਵੀ ਜਨਤਾ ਦਾ ਰਾਜ ਆ ਲੋਕਤੰਤਰ ਆ ਲੋਕਾਂ ਨੂੰ ਸਵਾਲ ਕਰਨ ਦਾ ਹੱਕ ਆ ਚਾਹੀਦਾ ਕੋਈ ਵੀ ਇੱਥੇ ਆਵੇ ਹੁਣ ਸਾਨੂੰ ਮੰਤਰੀ ਤੇ ਸੋਧਿਆ ਸਾਹਿਬ ਦੇ ਆਉਂਦੀਆਂ ਖਬਰਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਭਾ ਮਸਪੀ ਲੀਗਲ ਗਰੰਟੀ ਕਾਨੂੰਨ ਤੇ ਉਹਨਾਂ ਦੀ ਪੋਜੀਸ਼ਨ ਕੀ ਆ ਅਸੀਂ ਕੇਂਦਰ ਨਾਲ ਲੜ ਚੱਲੇ ਸੀ ਤੁਹਾਨੂੰ ਕੀ ਖਤਰਾ ਹੋ ਗਿਆ ਜਗਨਾ ਨੇ ਟਰਾਲੀਆਂ ਚੋਰੀ ਕੀਤੀਆਂ ਆਗੂਆਂ ਤੇ ਵਾਰ ਕੀਤੇ ਕਿਸਾਨਾਂ ਮਧੂਰਾਂ ਤੋਂ ਉਹਨਾਂ ਖਿਲਾਫ ਕਿਹੜੀ ਕਾਰਵਾਈ ਹੋਈ ਨਸ਼ਾ ਬੰਦੀ ਦਾ ਲੱਕ ਨਹੀਂ ਟੁੱਟਾ ਇਹ ਮੀਡੀਆ ਮੈਨੇਜ ਹੋ ਰਿਹਾ ਸਾਡੀਆਂ ਖਬਰਾਂ ਨੂੰ ਮੀਡੀਆ ਤੋਂ ਰੋਕਿਆ ਜਾ ਰਿਹਾ ਹੈਗਾ ਔਰ ਪਰਸਪੈਕਸ਼ਨ ਇਹ ਬਣਾਈ ਜਾ ਰਹੀ ਵੀ ਉਹਨ ਵਿਕਾਸ ਦੀ ਢੇਰੀ ਆ ਰਹੀ ਆ ਇਹ ਨਹੀਂ ਦੱਸਿਆ ਜਾ ਰਿਹਾ ਵੀ ਹਰ ਥਾਂ ਤੇ ਕਿਸਾਨ ਜਿੱਥੇ ਵੀ ਇਹਨਾਂ ਦੇ ਐਮ ਐਲ اے ਮੰਤਰੀ ਜਾ ਰਹੇ ਆ ਵਿਰੋਧ ਕਰ ਰਹੇ ਨੇ ਜੋ ਕੁਝ ਇਹਨਾਂ ਨੇ ਖੱਟਿਆ ਕਮਾਇਆ ਵਰਤਕਾਰੀ ਦਾ ਕੀ ਬਣ ਗਿਆ ਸਿੱਖਿਆ ਕ੍ਰਾਂਤੀ ਨਹੀਂ ਦਿੱਸਦੀ ਸਾਨੂੰ ਅਸੀਂ ਚਾਹੁੰਦੇ ਸਿੱਖਿਆ ਕ੍ਰਾਂਤੀ ਹੋਣੀ ਚਾਹੀਦੀ ਆ ਪ੍ਰਾਈਵੇਟ ਸਕੂਲਾਂ ਦਾ ਪੰਜਾਬ ਅੰਦਰ ਬੋਲ ਬਾਲਾ ਵਾ ਔਰ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਲੋਕਾਂ ਕੋ ਨਹੀਂ ਦਿੱਤੀਆਂ ਜਾਂਦੀਆਂ ਜਿਹੜਾ ਸਾਡਾ ਸਿਹਤ ਸਹੂਲਤਾਂ ਨੇ ਉਹਦਾ ਵੀ ਮੰਦਾ ਹਾਲਿਆ ਲਾਂ ਨਾਡਰ ਦਾ ਮੰਦਾ ਹਾਲਿਆ ਅਰੇ ਔਰ ਖੇਤੀਬਾੜੀ ਕਰਜ਼ਾਈ ਹੋਏ ਪਏ ਨੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਪਏ ਨੇ ਇਹ ਸਵਾਲ ਨੇ ਜਿੰਨਾ ਸਵਾਲਾਂ ਦੇ ਸੀ ਜਵਾਬ ਮੰਗਣਾ ਚਾਹਾਂਗੇ ਮੁੱਖ ਮੰਤਰੀ ਸਾਹਿਬ ਕੋ ਔਰ মিডিਆ ਨੂੰ ਅਪੀਲ ਕਰਦੇ ਵੱਧ ਤੋਂ ਸਾਨੂੰ ਕਵਰਜ ਦਿੱਤੀ ਜਾਵੇ ਧੰਨ